ਤੇ ਰਾਤ ਦਸ ਸਾਢੇ ਦਸ ਵਜੇ ਆਏ ਆ ਤੇ ਇਹ ਨੌਕਰੀ ਕਰਕੇ ਵੀ ਇੰਨੇ ਕੁ ਵਜੇ ਆਇਆ ਸੀਗਾ।
ਹੂੰ।
ਤੇ ਕਹਿੰਦੇ ਇਹਨੂੰ ਲੈ ਕੇ ਚੱਲੇ ਸੀਗੇ, ਕਿੱਥੇ ਲੈ ਕੇ ਚੱਲੇ? ਕਹਿੰਦੇ ਸਵੇਰੇ ਦੱਸਾਂਗੇ। ਤੇ ਮੇਰੇ ਮਾਤਾ ਜੀ ਨੂੰ ਜਿੰਦੇ ਸੀਗੇ ਤੇ ਇਹਨੂੰ ਨਾਲ ਲੈ ਗਏ ਆ।
ਹੂੰ।
ਸਵੇਰੇ ਅਸੀਂ ਮਹੱਲੇ ਦਾ ਐਮਸੀ ਲਿਆ, ਚਾਰ ਪੰਜ ਬੰਦੇ ਲੈ ਕੇ ਥਾਣੇ ਗਏ ਆ ਤੇ ਉਹਨਾਂ ਨੇ ਮਿਲ ਨਹੀਂ ਦਿੱਤਾ ਇਹਨਾਂ ਨੂੰ।
ਹੂੰ।
ਪੀ ਦੇ ਪੇਸ਼ ਹੋਏ ਤੇ ਇਕੱਲੀ ਮਾਤਾ ਨੂੰ ਮਿਲਾਇਆ ਇੱਕ ਵਾਰੀ ਤੇ ਉਹ ਵੀ ਕੁੱਟ ਕੁੱਟਮਾਰ ਕੀਤੀ ਹੋਈ ਸੀ ਉਹਦੀ।
ਹੂੰ। ਹੂੰ।
ਤੇ ਮੁੜ ਕੇ ਇਸ ਤਰ੍ਹਾਂ ਹੀ ਮਗਰ ਜਾਂਦੇ ਰਹੇ, ਕਿਸੇ ਨੂੰ ਮਿਲ ਨਹੀਂ ਦਿੱਤਾ। ਤੇ ਤੀਹ ਤਰੀਕ ਨੂੰ ਅਖਬਾਰ 'ਚ ਆ ਗਿਆ ਇਹਦਾ ਕਾਊਂਟਰ, ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਅਖਬਾਰ 'ਚ ਆਇਆ, ਤੀਹ ਨੂੰ ਇਹਦਾ ਕਾਊਂਟਰ ਕਰਤਾ ਵਾ। ਇੱਕ ਨੂੰ ਇੱਕ ਤਰੀਕ ਨੂੰ ਅਖਬਾਰ 'ਚ ਆਇਆ ਵਾ ਤੇ ਮੁੜ ਕੇ ਸਾਰੇ ਮਹੱਲੇ ਵਾਲੇ ਆਪਾਂ ਗਏ ਆ ਥਾਣੇ ਤੇ ਉਹਨਾਂ ਨੇ ਕਿਸੇ ਨੂੰ ਉਹ ਜਾਣੀ ਕਿ ਵੀ ਮਿਲ ਮੁਲ ਨਹੀਂ ਦਿੱਤਾ। ਤੇ ਮਾਤਾ ਕੱਲੀ ਨੂੰ ਕਿਨੋਂ ਸ਼ਮਸ਼ਾਨ ਘਰ ਗਏ ਆ। ਕੱਲੀ ਮਾਤਾ ਨੂੰ ਮੈਂ ਕਿਹਾ ਪਤਾ ਨਹੀਂ ਲਿਖਾਇਆ ਕਿ ਨਹੀਂ ਲਿਖਾਇਆ, ਮੈਨੂੰ ਪੱਕਾ ਯਾਦ ਨਹੀਂ ਹੈਗਾ ਕਿਉਂਕਿ ਬੱਤੀ ਸਾਲ ਹੋ ਗਏ ਇਸ ਗੱਲ ਨੂੰ।
ਹੂੰ।
ਤੇ ਬਿਲਕੁਲ ਮੇਰਾ ਭਰਾ ਬਿਲਕੁਲ ਨਜਾਇਜ਼ ਸੀਗਾ, ਆਪਣਾ ਕੋਈ ਉਹਨਾਂ ਨੌਕਰੀ ਕਰਦਾ ਪਿਆ ਸੀਗਾ। ਇਹਦੇ ਨਾਲ ਮੱਖਣ ਹੈਗਾ ਨਾਲ ਮੁੰਡਾ, ਉਹੀ ਨਾਲ ਦੋਨੇ ਇਹਨਾਂ ਦੀ ਆਪਣਾ ਮੁਕਾਬਲਾ ਬਣਾ ਦਿੱਤਾ ਇਹਨਾਂ ਨੇ।
ਹੂੰ। ਮੋਹਾਲੀ ਸੀਬੀਆਈ ਕੋਰਟ ਦੁਆਰਾ ਇੱਕ ਅਹਿਮ ਫੈਸਲਾ ਲਿੱਤਾ ਗਿਆ, ਜਿਸ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਘਰੋਂ ਚੁੱਕ ਕੇ ਪੁਲਿਸ ਮੁਲਾਜ਼ਮਾਂ ਦੁਆਰਾ ਨੌਜਵਾਨ ਨੂੰ ਲੈ ਕੇ ਜਾਇਆ ਗਿਆ ਤੇ ਫਿਰ ਉਸ ਦਾ ਫੇਕ Encounter ਕੀਤਾ ਗਿਆ। ਸੋ ਉਹ ਤਿੰਨੇ ਪੁਲਿਸ ਸਾਹਿਬ ਮੁਲਾਜ਼ਮਾਂ ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਦਿੱਤੀ ਹੈ। ਸੋ ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ ਜਿਨ੍ਹਾਂ ਦੇ ਬੱਚੇ ਉੱਨੀ ਸੌ ਬਾਨਵੇਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੁਆਰਾ ਘਰੋਂ ਚੁੱਕੇ ਗਏ, ਤਰਨਤਾਰਨ ਦੇ ਰਹਿਣ ਵਾਲੇ ਹੈ। ਸੋ ਪਰਿਵਾਰ ਨਾਲ ਅਸੀਂ ਗੱਲ ਕਰਾਂਗੇ। ਭਾਜੀ, ਉਸ ਵੇਲੇ ਉਮਰ ਕਿੰਨੀ ਸੀ ਤੇ ਸਾਰੀ ਘਟਨਾਕ੍ਰਮ ਕਿਵੇਂ ਹੋਇਆ?
ਇਹਦੀ ਉਮਰ ਭਾਈ ਉੱਨੀ ਸਾਲ ਸੀ ਤੇ ਹੋਮਗਾਰਡ ਦੇ ਇਹ ਭਰਤੀ ਹੋਇਆ ਸੀਗਾ।
ਹੂੰ। ਹੂੰ।
ਦੋ ਤਿੰਨ ਮਹੀਨੇ ਹੋਏ ਭਰਤੀ ਹੋਏ ਨੂੰ। ਤੇ ਆਪਣਾ ਮੁੜ ਕੇ ਰਾਤ ਘਰੇ ਮੈਂ ਹੈਗਾ ਨਹੀਂ ਸੀ, ਮੇਰੇ ਦੀਦੀ ਨਾਲ ਸੀਗੇ।
ਹੂੰ।
ਤੇ ਰਾਤ ਦਸ ਸਾਢੇ ਦਸ ਵਜੇ ਆਏ ਆ ਤੇ ਇਹ ਨੌਕਰੀ ਕਰਕੇ ਵੀ ਇੰਨੇ ਕੁ ਵਜੇ ਆਇਆ ਸੀਗਾ।
ਹੂੰ।
ਤੇ ਕਹਿੰਦੇ ਇਹਨੂੰ ਲੈ ਕੇ ਚੱਲੇ ਸੀਗੇ, ਕਿੱਥੇ ਲੈ ਕੇ ਚੱਲੇ? ਕਹਿੰਦੇ ਸਵੇਰੇ ਦੱਸਾਂਗੇ। ਤੇ ਮੇਰੇ ਮਾਤਾ ਜੀ ਨੂੰ ਜਿੰਦੇ ਸੀਗੇ ਤੇ ਇਹਨੂੰ ਨਾਲ ਲੈ ਗਏ ਆ।
ਹੂੰ।
ਸਵੇਰੇ ਅਸੀਂ ਮਹੱਲੇ ਦਾ ਐਮਸੀ ਲਿਆ, ਚਾਰ ਪੰਜ ਬੰਦੇ ਲੈ ਕੇ ਥਾਣੇ ਗਏ ਆ ਤੇ ਉਹਨਾਂ ਨੇ ਮਿਲ ਨਹੀਂ ਦਿੱਤਾ ਇਹਨਾਂ ਨੂੰ।
ਹੂੰ।
ਅਸੀਂ ਕਿਹਾ ਵੀ ਕੀ ਗੱਲ ਆ, ਕਿਉਂ ਨਹੀਂ ਮਿਲਣ ਦਿੰਦੇ ਤੁਸੀਂ ਇਹਨਾਂ ਨੂੰ? ਉਹ ਕਹਿੰਦੇ ਬਾਅਦ ਚ ਦੱਸਾਂਗੇ ਤੇ ਬਾਅਦ ਚ ਆਇਓ। ਫਿਰ ਦੋ ਚਾਰ ਦਿਨ ਫਿਰ ਜਾਂਦੇ ਰਹੇ। ਫਿਰ ਕੱਲੀ ਮਾਤਾ ਨੂੰ ਐਸਐਸਪੀ ਦੇ ਪੇਸ਼ ਹੋਏ ਤੇ ਕੱਲੀ ਮਾਤਾ ਨੂੰ ਮਿਲਾਇਆ ਇੱਕ ਵਾਰੀ ਤੇ ਉਹ ਵੀ ਕੁੱਟ ਕੁੱਟਮਾਰ ਕੀਤੀ ਹੋਈ ਸੀ ਉਹਦੀ।
ਹੂੰ। ਹੂੰ।
ਤੇ ਮੁੜ ਕੇ ਇਸ ਤਰ੍ਹਾਂ ਹੀ ਮਗਰ ਜਾਂਦੇ ਰਹੇ, ਕਿਸੇ ਨੂੰ ਮਿਲ ਨਹੀਂ ਦਿੱਤਾ। ਤੇ ਤੀਹ ਤਰੀਕ ਨੂੰ ਅਖਬਾਰ 'ਚ ਆ ਗਿਆ ਇਹਦਾ ਕਾਊਂਟਰ, ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਅਖਬਾਰ 'ਚ ਆਇਆ, ਤੀਹ ਨੂੰ ਇਹਦਾ ਕਾਊਂਟਰ ਕਰਤਾ ਵਾ।
ਹੂੰ।
ਇੱਕ ਨੂੰ ਇੱਕ ਤਰੀਕ ਨੂੰ ਅਖਬਾਰ 'ਚ ਆਇਆ ਵਾ ਤੇ ਮੁੜ ਕੇ ਸਾਰੇ ਮਹੱਲੇ ਵਾਲੇ ਆਪਾਂ ਗਏ ਆ ਥਾਣੇ ਤੇ ਉਹਨਾਂ ਨੇ ਕਿਸੇ ਨੂੰ ਉਹ ਜਾਣੀ ਕਿ ਵੀ ਮਿਲ ਮੁਲ ਨਹੀਂ ਦਿੱਤਾ। ਤੇ ਮਾਤਾ ਕੱਲੀ ਨੂੰ ਕਿਨੋਂ ਸ਼ਮਸ਼ਾਨ ਘਰ ਗਏ ਆ। ਕੱਲੀ ਮਾਤਾ ਨੂੰ ਮੈਂ ਕਿਹਾ ਪਤਾ ਨਹੀਂ ਦਿਖਾਇਆ ਕਿ ਨਹੀਂ ਦਿਖਾਇਆ, ਮੈਨੂੰ ਪੱਕਾ ਯਾਦ ਨਹੀਂ ਹੈਗਾ ਕਿਉਂਕਿ ਬੱਤੀ ਸਾਲ ਹੋ ਗਏ ਇਸ ਗੱਲ ਨੂੰ।
ਹੂੰ।
ਤੇ ਬਿਲਕੁਲ ਮੇਰਾ ਭਰਾ ਬਿਲਕੁਲ ਨਜਾਇਜ਼ ਸੀਗਾ, ਆਪਣਾ ਕੋਈ ਉਹਨਾਂ ਨੌਕਰੀ ਕਰਦਾ ਪਿਆ ਸੀਗਾ। ਇਹਦੇ ਨਾਲ ਮੱਖਣ ਹੈਗਾ ਨਾਲ ਮੁੰਡਾ, ਉਹੀ ਨਾਲ ਦੋਨੇ ਇਹਨਾਂ ਦੀ ਆਪਣਾ ਮੁਕਾਬਲਾ ਬਣਾ ਦਿੱਤਾ ਇਹਨਾਂ ਨੇ।
ਹੂੰ। ਭੈਣ ਜੀ, ਤੁਹਾਡੇ ਭਰਾ ਨੂੰ ਇਕੱਲੇ ਚੁੱਕ ਕੇ ਲੈ ਕੇ ਜਾਇਆ ਗਿਆ ਕਿ ਉਸ ਵੇਲੇ ਤੁਹਾਨੂੰ ਪਤਾ ਲੱਗਾ ਕਿ ਉਸ ਦੇ ਨਾਲ ਹੋਰ ਵੀ ਨੌਜਵਾਨ ਆ ਜਿਨ੍ਹਾਂ ਦਾ Encounter ਕੀਤਾ ਗਿਆ ਪੁਲਿਸ ਮੁਲਾਜ਼ਮਾਂ ਨੂੰ?
ਨਹੀਂ ਜੀ, ਉਸ ਤੇ ਮੈਂ ਆਪਣੇ ਸਹੁਰੇ ਘਰ ਤੋਂ ਅੰਦਰ ਮਿਲਣ ਵਾਸਤੇ ਆਈ ਸੀ ਤੇ ਰਾਤ ਡਿਊਟੀ ਤੋਂ ਆ ਕੇ ਉਹ ਸੁੱਤਾ ਹੈ। ਸਵੇਰੇ ਤੜਕੇ ਪੰਜ ਵਜੇ ਆਏ ਆ ਪੁਲਿਸ ਵਾਲੇ, ਆ ਕੇ ਦਰਵਾਜ਼ਾ ਖੜਕਾਇਆ ਵਾ। ਅਸੀਂ ਦਰਵਾਜ਼ਾ ਮੇਰੀ ਮਾਤਾ ਨੇ ਖੋਲ੍ਹਿਆ। ਉਸ ਤੋਂ ਬਾਅਦ ਫਿਰ ਉਹ ਅੰਦਰ ਆਏ, ਆਣ ਕੇ ਕਹਿੰਦੇ ਗੁਰਨਾਮ ਸਿੰਘ ਉੱਠੋ, ਤੁਹਾਨੂੰ ਲੈਣ ਵਾਸਤੇ ਆਏ ਆ।
ਉਹਨੂੰ ਪੁੱਛਿਆ ਵੀ ਕਾਹਦੇ ਵਾਸਤੇ ਲੈ ਕੇ ਆਏ, ਮੈਂ ਰਾਤ ਹੀ ਤੇ ਡਿਊਟੀ ਕਰਕੇ ਆਇਆ ਜੇ। ਕਹਿੰਦਾ ਚਲੋ ਤੁਸੀਂ, ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ। ਇੱਥੋਂ ਲੈ ਗਏ ਉਹਨੂੰ। ਫਿਰ ਹੋਰ ਨਹੀਂ ਸੀ ਕੋਈ ਵੀ ਨਾਲ ਸਾਡੇ ਹੈਗਾ, ਬਾਹਰ ਪਤਾ ਨਹੀਂ ਕੋਈ ਹੈਗਾ ਕਿ ਨਹੀਂ ਹੈਗਾ, ਅੰਦਰ ਬਸ ਚਾਰ ਜਣੇ ਆਏ ਆ ਤੇ ਉਸੇ ਵੇਲੇ ਉਹਨੂੰ ਲੈ ਗਏ। ਫਿਰ ਉਸ ਤੋਂ ਬਾਅਦ ਫਿਰ ਸਾਰੇ ਜਣੇ ਮੁਹੱਲੇ ਵਾਲੇ ਇਕੱਠੇ ਹੋ ਕੇ ਮੇਰੇ ਸਾਰੇ ਗਏ, ਮਿਲਣ ਵਾਸਤੇ ਗਏ, ਉਹਨਾਂ ਮਿਲਣ ਨਹੀਂ ਦਿੱਤਾ ਕਿਸੇ ਨੂੰ। ਬਸ ਇਸ ਤਰ੍ਹਾਂ ਹੀ ਬਹਾਨੇ ਬਣਾਉਂਦੇ ਰਹੇ, ਅੱਜ ਆਇਓ, ਕੱਲ੍ਹ ਆਇਓ। ਤੇ ਮੇਰੇ ਮੰਮੀ ਵੀ ਜਾਂਦੇ ਰਹੇ ਆ, ਰੋਟੀ ਵੀ ਦੇ ਕੇ ਆਉਂਦੇ ਰਹੇ। ਉਹਨਾਂ ਨੂੰ ਕਹਿੰਦੇ ਸੀ ਬਾਹਰੋਂ ਬਾਹਰੋਂ ਫੜ ਲੈਂਦੇ ਸੀ। ਇੱਕ ਦਿਨ ਮਿਲਾਇਆ ਉਹਨਾਂ ਨੂੰ ਤੇ ਰੋ ਕੇ ਦੱਸਿਆ ਉਹਨੇ ਕਿ ਮੈਨੂੰ ਬਹੁਤ ਕੁੱਟਮਾਰ ਕੀਤੀ ਇਹਨਾਂ ਨੂੰ, ਮੈਨੂੰ ਮਤਲਬ ਕਿ ਛਡਵਾ ਲਓ, ਮੈਨੂੰ ਮਾਰਦੇ ਕੁੱਟਦੇ ਬਹੁਤ ਆ। ਉਸ ਤੋਂ ਬਾਅਦ ਫਿਰ ਸਾਰੇ ਐਮ ਸੀ ਵਾਲੇ ਜਾਂ ਹੋਰ ਵੀ ਸਾਰੇ ਮੁਹੱਲੇ ਵਾਲੇ ਜਿਹੜੇ ਜਾਂਦੇ ਰਹੇ। ਫਿਰ ਸਾਨੂੰ ਪਤਾ ਨਹੀਂ ਲੱਗਾ। ਫਿਰ ਇੱਕ ਤਰੀਕ ਨੂੰ ਸਾਨੂੰ ਪਤਾ ਲੱਗਾ ਵਾ ਕਿ ਅਖਬਾਰ ਆਈ, ਅਖਬਾਰ ਵਿੱਚ ਵੇਖਿਆ, ਪੜ੍ਹਿਆ ਅਸੀਂ, ਉਦੋਂ ਸਾਨੂੰ ਪਤਾ ਲੱਗਾ ਕਿ ਉਹਨੂੰ ਇਸ ਤਰ੍ਹਾਂ ਇਹਨਾਂ ਨੇ ਮੁਕਾਬਲਾ ਬਣਾ ਕੇ ਮਾਰ ਦਿੱਤਾ।
ਝੂਠੇ ਫੇਮ ਲੈਣ ਲਈ, ਤਰੱਕੀਆਂ ਲੈਣ ਲਈ ਸਿਰਫ ਇਸ ਨੌਜਵਾਨ ਨਾਲ ਨਹੀਂ ਬਲਕਿ ਹੋਰ ਵੀ ਕਈ ਨੌਜਵਾਨਾਂ ਦਾ ਫੇਕ Encounter ਕੀਤਾ ਗਿਆ। ਹੁਣ ਕੱਲ ਜਿਹੜਾ ਅਹਿਮ ਫੈਸਲਾ, ਆਜੀਵਨ ਕਾਰਾਵਾਸ ਦੀ ਇਹਨਾਂ ਨੂੰ ਸਜ਼ਾ ਸੁਣਾਈ ਗਈ ਹੈ, ਜਿੰਨੇ ਵੀ ਪੁਲਿਸ ਮੁਲਾਜ਼ਮ, ਤਿੰਨ ਪੁਲਿਸ ਮੁਲਾਜ਼ਮ ਸੀ, ਕਿੰਨੀ ਕੁ ਤੁਹਾਨੂੰ ਸੰਤੁਸ਼ਟੀ ਹੋਈ ਹੈ ਇਸ ਫੈਸਲੇ ਤੋਂ ਬਾਅਦ?
ਸਥਿਤੀ ਤਾਂ ਕਾਫੀ ਹੋਈ ਆ, ਪਰ ਬਹੁਤ ਨਜਾਇਜ਼ ਬੱਚਾ ਜਿਹੜਾ ਇਹਨਾਂ ਨੇ ਨਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਗੁਰਬਚਨ ਸਿੰਘ ਮਾਨੋ ਚਾਲ ਦਾ ਕੋਈ ਹੁੰਦਾ ਸੀ ਬੱਬਰ, ਜਿਹੜਾ ਜ਼ਿੰਮੇਵਾਰੀਆਂ ਚੁੱਕਦਾ ਹੁੰਦਾ ਸੀ, ਬੜਾ ਮਸ਼ਹੂਰ ਨਾਂ ਸੀ ਕਿਉਂਕਿ ਮਾਨੋ ਚਾਲ ਲੱਗੇ ਸੀਗਾ।
ਹੂੰ
ਉਹਨਾਂ ਨਾਂ ਗੁਰਬਚਨ ਸਿੰਘ ਮਾਨੋ ਚਾਲ ਸੀ ਤੇ ਇਹਦਾ ਨਾਂ ਗੁਰਬਚਨ ਸਿੰਘ ਸੀਗਾ। ਮੈਂ ਵੀ ਬਾਹਰ ਕਨੋਂ ਹੀ ਫਿਰਦੇ ਤੁਰਦੇ ਕੀਤਾ, ਸ਼ੋਲੇ ਫਿਲਮ 'ਚ ਲਿ- ਲਿਖਿਆ ਵੀ ਬ- ਸੌਂ ਜਾ ਨਹੀਂ ਤੇ ਗੱਬਰ ਸਿੰਘ ਆ ਜਾਊਗਾ। ਸਾਡੀਆਂ ਮਾਵਾਂ ਨੇ ਇੰਨਾ ਡਰਾਇਆ ਸੀ ਵੀ ਤੂੰ ਪੁੱਤ ਬਾਹਰ ਨਾ ਨਿਕਲਿਆ ਕਰੋ, ਨਹੀਂ ਤੇ ਮਾਨੋ ਚਾਲ ਆ ਜਾਊਗਾ। ਇਹ ਥਾਪੀ ਮਾਰਦਾ ਸੀ ਵੀ ਉਹ ਮਾਨੋ ਚਾਲ ਗੁਰਬਚਨ ਸਿੰਘ ਨਹੀਂ, ਮੈਂ ਗੁਰਬਚਨ ਸਿੰਘ ਮਾਨੋ ਚਾਲ ਹਾਂ। ਉਹ ਜੇ ਜ਼ਿੰਮੇਵਾਰੀ ਚੁੱਕਦਾ, ਇਹਦੇ ਕੋਲ ਇੰਨੀ ਦਹਿਸ਼ਤ ਤਰਨਤਾਰਨ ਦੇ ਜ਼ਿਲ੍ਹੇ 'ਚ ਵਿੱਚ ਹੀ, ਤੁਸੀਂ ਅੱਜ ਵੀ ਕਿਸੇ ਨੂੰ ਸ਼ਹਿਰ ਦੇ ਬੰਦੇ ਨੂੰ ਪੁੱਛ ਸਕਦੇ ਬਾਨਵੇਂ ਦੇ ਵਿੱਚ ਇਹਨੇ ਇੰਨਾ ਨਜਾਇਜ਼ ਪੱਚੀ ਤੀਹ ਬੰਦੇ, ਕੱਲ੍ਹ ਵੀ ਮੈਂ ਦੱਸਿਆ ਵੀ ਪੱਚੀ ਤੀਹ ਘਰਾਂ ਦੇ ਮੁੰਡੇ ਇਹਨੇ ਨਜਾਇਜ਼ ਮਾਰੇ ਆ, ਬਿਲਕੁਲ ਨਜਾਇਜ਼। ਜਿਨ੍ਹਾਂ ਦੇ ਅੱਜ ਚਲੋ ਮੇਰਾ ਭਰਾ ਤੇ ਅੱਜ ਕੁਆਰਾ ਸੀ ਉੱਨੀ ਵੀਹ ਸਾਲ ਦਾ, ਤੇ ਜਿਨ੍ਹਾਂ ਦੇ ਬੱਚੇ ਵਿਆਹੇ ਸੀ, ਦੋ ਦੋ ਬੱਚੇ ਮੁੰਡੇ ਕੁੜੀਆਂ, ਮੱਖਣ ਜਿਹੜਾ ਮਾਰਿਆ ਉਹਦੀ ਇੱਕ ਕੁੜੀ ਹੈਗੀ ਸੀਗੀ, ਉਹਦੀ ਮਾਂ ਨੇ ਦੂਜਾ ਉਹਦੀ ਘਰ ਦੀ ਦੂਜਾ ਵਿਆਹ ਕਰਾ ਲਿਆ, ਕੁੜੀ ਪਤਾ ਨਹੀਂ ਕਿੱਥੇ ਹੈਗੀ ਆ, ਉਹਨਾਂ ਦਾ ਕੀ ਬਣਿਆ ਦੱਸੋ ਮੈਨੂੰ। ਜਿਹੜੇ ਨਜਾਇਜ਼ ਇਹਨਾਂ ਫੀਤੀਆਂ ਲਵਾਉਣ ਦੀ ਖਾਤਰ ਇਹਨਾਂ ਨੇ ਇਹ ਬੱਚੇ ਨਜਾਇਜ਼ ਮਾਰੇ ਆ। ਇੱਕ ਹੌਲਦਾਰ ਹੁੰਦਾ ਸੀਗਾ ਆਪਣਾ ਹੰਸਰਾਜ, ਤੇ ਜਦੋਂ ਮੁਕਾਬਲੇ ਦੋ ਚਾਰ ਬੰਦੇ ਮਾਰਤੇ ਨਾਲ ਹੀ ਥਾਣੇਦਾਰ ਬਣ ਗਿਆ ਵਾ, ਤੇ ਦੂਜਾ ਵੀ ਕਿਹੜਾ ਉਹ ਥਾਣੇਦਾਰ ਤੇ ਉਹ ਏਐਸਏ ਆਪਣਾ ਇਹਨੂੰ ਗੁਰਬਚਨ ਸਿੰਘ ਏਐਸਏ ਬਣ ਗਿਆ ਵਾ। ਇਹਨਾਂ ਤਰੱਕੀਆਂ ਕਰਕੇ ਇਹਨਾਂ ਨੇ ਸਾਰੇ ਇਹ ਕੰਮ ਨਜਾਇਜ਼ ਲੋਕਾਂ ਦੇ ਮੁੰਡੇ ਮਾਰੇ ਆ। ਤੇ ਜਿਨ੍ਹਾਂ ਦੇ ਦੇਖੋ ਬੱਚੇ ਮਰਦੇ ਆ, ਮਾਂ ਪਿਓ ਨੂੰ ਜਾਂ ਮੈਂ ਭਰਾ ਵਾਂ, ਮੈਨੂੰ ਪਤਾ ਵਾ ਵੀ ਕਿੰਨਾ ਦੁੱਖ ਲੱਗਦਾ ਵਾ ਵੀ ਇਹਨਾਂ ਇੱਕ ਫੀਤੀਆਂ ਕਰਕੇ ਨਜਾਇਜ਼ ਇਹਨਾਂ ਨੇ ਬਹੁਤ ਧੱਕਾ ਕੀਤਾ ਪੰਜਾਬ ਦੇ ਵਿੱਚ।
ਫੈਸਲੇ ਤੋਂ ਸੰਤੁਸ਼ਟ ਹੋ ਕਿਉਂਕਿ ਅੱਜ ਤੁਹਾਨੂੰ ਇਨਸਾਫ ਮਿਲਿਆ?
ਹਾਂਜੀ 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 ਹਾਂਜੀ, ਬੱਤੀ ਸਾਲ ਬਾਅਦ ਆਪਣਾ ਸਾਡੇ ਸੀਬੀਆਈ ਵਾਲਿਆਂ ਨੇ, ਇਹਨਾਂ ਨੇ ਭਾਈ ਸਰਬਜੀਤ ਸਿੰਘ ਜੀ ਤੇ ਹੋਰ ਦੋ ਚਾਰ ਵਕੀਲ ਸਾਹਿਬ ਹੈਗੇ ਆ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਵਾ। ਅਸੀਂ ਤੇ ਹਿੰਮਤ ਹਾਰ ਗਏ ਹੋਏ ਹਾਂ ਵੀ ਅਸੀਂ ਨਹੀਂ ਜਾ ਸਕਦੇ, ਇਹਨੇ ਸਾਡੇ ਕੋਲ ਘਰੇ ਆਏ, ਅਸੀਂ ਤੁਹਾਨੂੰ ਨਾਲ ਖੜਾਂਗੇ। ਇਹ ਜੰਡਿਆਲੇ ਮੈਨੂੰ ਨਾਲ ਖੜਦੇ ਰਹੇ, ਮੇਰੀ ਦੀਦੀ ਨੂੰ ਜੰਡਿਆਲੇ ਆਪਣੇ ਨਾਲ ਖੜਦੇ ਰਹੇ ਆ ਵੀ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ, ਰਸਤੇ ਰੋਟੀ ਪਾਣੀ ਚਾਹ ਦਾ ਵਾ ਇਹੋ ਖਰਚਾ ਕਰਦੇ ਰਹੇ ਆ। ਤੇ ਸਾਨੂੰ ਇਹਨਾਂ ਪੂਰੀ ਹਿੰਮਤ ਦਿੱਤੀ, ਕੋਈ ਪੈਸਾ ਨਹੀਂ ਲੱਗਾ ਸਾਡਾ, ਕਿਉਂਕਿ ਅਸੀਂ ਘਰੋਂ ਆਮ ਹੀ ਆ, ਨੋਰਮਲ, ਏਡੇ ਤਗੜੇ ਨਹੀਂ ਹੈਗੇ ਅਸੀਂ। ਇਹਨਾਂ ਦਾ ਸਾਥ ਦੇਣ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਅਸੀਂ ਤੇ ਬਹੁਤ ਧੰਨਵਾਦ ਕਰਦੇ ਹਾਂ ਲੇਟ ਬੱਤੀ ਸਾਲ ਜ਼ਰੂਰ ਲੱਗਿਆ, ਪਰ ਸਾਡੇ ਮਨ ਨੂੰ ਥੋੜ੍ਹੀ ਤਸੱਲੀ ਹੋਈ ਵੀ ਪਾਪੀਆਂ ਨੂੰ ਸਜ਼ਾ ਤੇ ਮਿਲੀ ਅੱਜ, ਭਾਵੇਂ ਉਮਰ ਕੈਦ ਦੀ। ਅਸੀਂ ਕਿਹਾ ਵੀ ਇਹਨਾਂ ਨੂੰ ਸਜ਼ਾ ਫਾਂ- ਫਾਂਸੀ ਦੇਣੀ ਚਾਹੀਦੀ ਹੈ, ਕਿਉਂਕਿ ਨਜਾਇਜ਼ ਮੁੰਡਾ ਬਹੁਤ ਸਾਰੇ ਲੋਕੀ ਦੇਖਦੇ ਆ, ਨਜਾਇਜ਼ ਮੁੰਡਾ ਬਣੇ ਹੋਏ ਚ ਇਹਨਾਂ ਇੰਨਾ ਮਾਰਿਆ ਕੋਈ ਆਪਾਂ ਦੱਸ ਨਹੀਂ ਸਕਦੇ। ਇਸ ਕਰਕੇ ਸਾਨੂੰ ਕਹਿੰਦੇ ਆ ਵੀ ਚਲੋ ਭਾਵੇਂ ਉਮਰ ਕੈਦ ਹੀ ਮਿਲੀ ਆ, ਚਲੋ ਇਹਨਾਂ ਨੂੰ ਸਜ਼ਾ ਮਿਲੀ ਤੇ ਹੈਗੀ ਨਾ। ਤੇ ਆਪਾਂ ਆਉਣ ਵਾਲੇ ਪੁਲਿਸਾਂ ਨੂੰ ਕਹਿੰਦੇ ਆ ਵੀ ਕਿਸੇ ਨਾਲ ਨਜਾਇਜ਼ ਧੱਕਾ ਨਾ ਕਰੋ, ਕਿਉਂਕਿ ਤੁਹਾਡੇ ਵੀ ਧੀਆਂ ਪੁੱਤ ਹੈਗੇ ਆ। ਜੇ ਕਿਸੇ ਬੱਚੇ ਕੋਲ ਗਲਤੀ ਹੁੰਦੀ ਆ, ਉਹਨੂੰ ਜੇਲ੍ਹ 'ਚ ਭੇਜੋ। ਹੁਣ ਤੁਸੀਂ ਤਿੰਨ ਮੁੰਡੇ ਨਜਾਇਜ਼ ਦੋ ਬੰਦੇ- ਬੱਚੇ ਮਾਰੇ ਆ ਤੇ ਤੁਹਾਨੂੰ ਉਮਰ ਕੈਦ ਹੋਈ ਆ, ਤੁਸੀਂ ਤਿੰਨਾਂ ਮਹੀਨਿਆਂ ਚੌਂ ਮਹੀਨਿਆਂ ਬਾਅਦ ਛੁੱਟੀ ਵੀ ਆ ਜਾਣਾ ਵਾ। ਤੁਸੀਂ ਦਿੱਲੀ ਪਹੁੰਚ ਗਏ, ਉੱਥੇ ਤੁਹਾਡੀਆਂ ਜ਼ਮਾਨਤਾਂ ਵੀ ਹੋ ਜਾਣੀਆਂ ਵਾ ਤੇ ਤੁਸੀਂ ਜਿੰਦੇ ਤੇ ਰਹਿਣਾ ਨਾ। ਜਿਹੜਾ ਸਾਡਾ ਤੁਸੀਂ ਪੁੱਤ ਮਾਰਤਾ, ਮੇਰਾ ਭਰਾ ਮਾਰਤਾ, ਉਹ ਕਿਤੇ ਵਾਪਸ ਆਉਣਾ ਵਾ? ਬੱਤੀ ਸਾਲ ਦਾ ਮੁੰਡਾ ਵਿਆਹ ਕੇ ਵਿਆਹ ਕਰਾ ਕੇ, ਹੁਣ ਮੇਰਾ ਮੁੰਡਾ ਅਠਾਈ ਸਾਲ ਦਾ ਵਿਆਹ ਹੋਇਆ, ਛੇ ਸਾਲ ਦੀ ਮੇਰੀ ਪੋਤਰੀ ਆ, ਅੱਠ ਸਾਲ ਦਾ ਮੇਰਾ ਪੋਤਰਾ ਵਾ, ਆ ਮੇਰਾ ਭਤੀਜਾ ਬੈਠਾ ਹੁੰਦਾ, ਅਗਲੇ ਮਹੀਨੇ ਵਿਆਹ ਵਾ, ਅਸੀਂ ਵਿਆਹ ਕਰਨਾ। ਬੱਚਾ ਜਿੰਦਾ ਤਾਂ ਹੈਗਾ ਨਾ। ਜੇ ਜੇਲ੍ਹ 'ਚ ਚੱਲ ਜੂਗਾ, ਸਾਲ ਦੋ ਸਾਲ ਕੱਟ ਲੂਗਾ। ਸਾਨੂੰ ਇਹ ਵੀ ਪਤਾ ਇਹਨਾਂ ਨੂੰ ਉਮਰ ਕੈਦ ਹੋਈ ਆ, ਇਹਨਾਂ ਨੇ ਸਾਲ ਦੇ ਵਿੱਚ ਵਿੱਚ ਬਾਹਰ ਆ ਜਾਣਾ, ਕਿਉਂਕਿ ਇਹਨਾਂ ਕੋਲ ਪੈਸਾ ਵਾਧੂ ਕਮਾਇਆ ਵਾ। ਮੈਨੂੰ ਪੰਜਾਹ ਲੱਖ ਦੀ ਆਫਰ ਦਿੱਤੀ ਹੈ, ਮੇਰੀ ਭੈਣ ਦਾ ਘਰ ਵਾਲਾ ਨਹੀਂ ਹੈਗਾ, ਤਰਨ ਤਾਰਨ ਲਿਆਂਦਾ ਇਹਨਾਂ ਨੂੰ ਅਸੀਂ। ਵੀ ਸਾਨੂੰ ਕਹਿੰਦੇ ਵੀ ਇਹਨਾਂ ਅਸੀਂ ਮਕਾਨ ਲੈ ਦਿੰਦੇ ਆ, ਪੰਜਾਹ ਲੱਖ ਤੱਕ ਆਫਰ ਦਿੱਤੀ ਵੀ ਗਵਾਹ ਪਾ ਦਿਓ। ਮੇਰੇ ਕੋਲ ਬੰਦੇ ਆਏ ਆ, ਮੈਂ ਕਿਹਾ ਨਹੀਂ। ਮੈਂ ਭੈਣ ਨਾਲ ਸਲਾਹ ਕੀਤੀ, ਆਪਣਾ ਵੱਡਾ ਭਾਜੀ, ਵੱਡੇ ਭਾਜੀ ਨੇ ਸੋਹਣ ਸਿੰਘ ਮੇਰਾ ਭਰਾ, ਉਹਨਾਂ ਦਾ ਬੇਟਾ ਅੱਜ ਨਾਲ ਆਇਆ ਵਾ, ਉਹਨਾਂ ਨੂੰ ਕੋਈ ਕੰਮ ਸੀ, ਉਹ ਨਹੀਂ ਆ ਸਕੇ। ਉਹਨਾਂ ਨੇ ਹੌਸਲਾ ਦਿੱਤਾ ਵੀ ਹੀਰਾ ਸਿੰਘ ਆਪਾਂ ਤਰੀਕਾਂ ਤੇ ਜਾਣਾ ਵਾ। ਉਹਨਾਂ ਦੀ ਸਦਕੇ, ਇਹਨਾਂ ਸਦਕੇ ਮੈਂ ਤਰੀਕ ਨਾਲ ਜਾਂਦਾ ਰਿਹਾ ਵਾਂ। ਉਸ ਟਾਈਮ ਤੇ ਮੈਂ ਇੱਥੇ ਜਿੱਦਣ ਲੈ ਕੇ ਗਿਆ, ਮੈਂ ਨਾਨਕਸਰ ਹੀ, ਮੈਂ ਇੱਥੇ ਨਹੀਂ ਸੀ ਹੈਗਾ। ਤੇ ਮੈਂ ਫਿਰ ਵੀ ਮੇਰੇ ਭਰਾ ਨੇ, ਭੈਣਾਂ ਨੇ ਹੌਸਲਾ ਦਿੱਤਾ ਤੇ ਸ- ਸਰਕਾਰੀ ਵਕੀਲ ਜਿਹੜੇ ਹੈਗੇ ਆ, ਇਹਨਾਂ ਨੇ ਹੌਸਲਾ ਦਿੱਤਾ, ਇਹਨਾਂ ਦੀ ਹਿੰਮਤ ਨਾਲ ਅਸੀਂ ਇੱਥੇ ਤੱਕ ਪਹੁੰਚ ਗਏ।
ਸੋ ਪਰ ਅਹ, ਵਕੀਲ ਸਰਬਜੀਤ ਵੇਰਕਾ ਵਕੀਲ ਵੀ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਵੱਲੋਂ ਬੱਤੀ ਸਾਲ ਬਾਅਦ ਪਰਿਵਾਰ ਨੂੰ ਇਨਸਾਫ ਦਿਵਾਇਆ ਗਿਆ। ਵੇਰਕਾ ਸਾਹਿਬ, ਬੱਤੀ ਸਾਲ ਲੱਗੇ ਇਨਸਾਫ ਦਿਵਾਉਣ ਲੱਗਿਆ, ਲੇਕਿਨ ਆਖਿਰਕਾਰ ਪਰਿਵਾਰ ਨੂੰ ਇਨਸਾਫ ਮਿਲਿਆ ਤੇ ਉਹ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਹੋਈ। ਕਿੰਨੀ ਕੁ ਮੁਸ਼ਕਲਾਂ ਇਸ ਕੇਸ ਦੇ ਵਿੱਚ ਤੁਹਾਨੂੰ, ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਇਹ ਉੱਨੀ ਸੌ ਬਾਨਵੇਂ ਦਾ ਵਾਕਿਆ ਵਾ। ਉੱਨੀ ਸੌ ਤੀਹ ਗਿਆਰਾਂ ਉੱਨੀ ਸੌ ਬਾਨਵੇਂ ਨੂੰ ਇਹਨਾਂ ਨੇ ਇੱਕ ਮੁਕਾਬਲਾ ਬਣਾ ਕੇ ਇਹਨਾਂ ਨੂੰ ਦੋ ਨੌਜਵਾਨਾਂ ਨੂੰ ਮਾਰਤਾ ਸੀ। ਪਹਿਲਾਂ ਪੁਲਿਸ ਨੇ ਇਹਨਾਂ ਦੋਵਾਂ ਨੂੰ ਚੱਕਿਆ। ਪਹਿਲਾਂ ਜਿਹੜਾ ਜਗਦੀਪ ਮੱਖਣ ਸੀ ਉਹਨੂੰ ਇਹਨਾਂ ਨੇ ਅਠਾਰਾਂ ਗਿਆਰਾਂ ਨੂੰ ਚੱਕਿਆ ਤੇ ਇਹਨੂੰ ਜਿਹੜਾ ਇੱਕੀ ਗਿਆਰਾਂ ਨੂੰ, ਅਹ ਗੁਰਨਾਮ ਪਾਲੀ ਨੂੰ ਇੱਕੀ ਗਿਆਰਾਂ ਨੂੰ ਚੁੱਕ ਕੇ ਫਿਰ ਥਾਣੇ 'ਚ ਰੱਖਿਆ। ਫਿਰ ਕਈ ਦਿਨ ਉੱਥੇ ਨਜਾਇਜ਼ ਹਿਰਾਸਤ 'ਚ ਰਹੇ। ਫਿਰ ਇਹਨਾਂ ਨੇ ਇਹ ਬਹਾਨਾ ਬਣਾ ਦਿੱਤਾ ਵੀ ਪਹਿਲਾਂ ਅਰੈਸਟ ਪਾ ਦਿੱਤੀ ਗੁਰਨਾਮ ਪਾਲੀ ਦੀ ਤੇ ਉਹਦੇ ਵਿੱਚ ਇਹਨੂੰ ਕਹਿਤਾ ਜੀ ਹਥਿਆਰਾਂ ਦੀ ਬਰਾਮਦੀ ਲਈ ਅਸੀਂ ਲੈ ਕੇ ਗਏ ਹਾਂ, ਉੱਥੇ ਅੱਤਵਾਦੀਆਂ ਨੇ ਹਮਲਾ ਕਰਤਾ, ਉਹਦੇ ਵਿੱਚ ਗੋਲੀਬਾਰੀ 'ਚ ਗੁਰਨਾਮ ਪਾਲੀ ਮਾਰਿਆ ਗਿਆ ਤੇ ਇੱਕ ਅਣਪਛਾਤਾ ਮਾਰਿਆ ਗਿਆ। ਅਣਪਛਾਤੇ ਦੀ ਬਾਅਦ 'ਚ ਪਛਾਣ ਇਹਨਾਂ ਜਿਹੜੀ ਆ ਉਹ ਜਗਦੀਪ ਮੱਖਣ ਦੇ ਨਾਂ ਤੋਂ ਕੀਤੀ। ਫਿਰ ਇਹ ਕੇਸ ਪੁਲਿਸ ਨੇ ਆਪਣੇ ਹਿਸਾਬ ਨਾਲ ਇਹਨੂੰ ਲਾਸ਼ ਵੀ ਨਹੀਂ ਦਿੱਤੀ ਪਰਿਵਾਰ ਨੂੰ, ਸੰਸਕਾਰ ਵੀ ਅਣਪਛਾਤਾ ਕਹਿ ਕੇ ਕਰਤਾ। ਉੱਨੀ ਸੌ ਪਚਾਨਵੇਂ 'ਚ ਫਿਰ ਸਰ ਜਸਵੰਤ ਸਿੰਘ ਖਾਲੜਾ ਜਿਹੜੇ ਆ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਸੀ, ਉਹਨਾਂ ਨੇ ਇੱਕ ਡਾਟਾ ਕੱਢਿਆ ਸੀ ਲਵਾਰਸ ਲਾਸ਼ਾਂ ਦੇ ਕੇਸਾਂ ਬਾਰੇ।
ਉਹਦੇ ਵਿੱਚ ਸੁਪਰੀਮ ਕੋਰਟ 'ਚ ਸੁਣਵਾਈ ਦੌਰਾਨ ਇੱਕ ਆਰਡਰ ਹੋਏ ਸੀ ਵੀ ਸੀਬੀਆਈ ਨੂੰ ਵੀ ਇਹਦੀ ਇਨਕੁਆਇਰੀ ਕਰੋ, ਜਿਹੜੀਆਂ ਵੱਡੇ ਪੱਧਰ ਤੇ ਲਾਸ਼ਾਂ ਨੂੰ ਲਵਾਰਸ ਕਹਿ ਕੇ ਜਿਹੜਾ ਸੰਸਕਾਰ ਕੀਤੇ ਆ। ਇਹ ਕੇਸ ਫਿਰ ਉਸੇ ਕੇਸ 'ਚ ਹੀ ਜਿਹੜਾ ਜਗਦੀਪ ਮੱਖਣ ਦੇ ਪਿਤਾ ਜੀ ਪ੍ਰੀਤਮ ਸਿੰਘ, ਉਹਨਾਂ ਨੇ ਸੀਬੀਆਈ ਨੂੰ ਸ਼ਿਕਾਇਤ ਕੀਤੀ ਸੀ। ਉਸੇ ਸ਼ਿਕਾਇਤ ਦੇ ਆਧਾਰ ਤੇ ਬਾਅਦ ਚ ਐਫ ਆਈ ਆਰ ਦਰਜ ਹੋਈ ਉੱਨੀ ਸੌ ਸਤਾਨਵੇਂ 'ਚ। ਫਿਰ ਦੋ ਹਜ਼ਾਰ ਦੇ ਵਿੱਚ ਇਹਨਾਂ ਨੇ ਇੱਕ ਚਾਰਜ ਸ਼ੀਟ ਪੇਸ਼ ਕੀਤੀ ਸੀਬੀਆਈ ਨੇ, ਪਰ ਇਹ ਸਟੇ ਲੈ ਆਏ ਪੁਲਿਸ ਅਫਸਰ ਜਿਹੜੇ ਸੀ, ਇਹਨਾਂ ਨੇ ਹਾਈ ਕੋਰਟ ਤੋਂ ਸਟੇ ਲੈ ਲਏ, ਫਿਰ ਸੁਪਰੀਮ ਕੋਰਟ ਤੋਂ ਲੈ ਲਏ। ਫਿਰ ਜਾ ਕੇ ਦੋ ਹਜ਼ਾਰ ਸੋਲਾਂ 'ਚ ਪਹਿਲਾਂ ਸਟੇ ਖੁੱਲੇ, ਚਾਰਜ ਫਰੇਮ ਹੋਏ, ਫਿਰ ਦੁਬਾਰਾ ਇਹਨਾਂ ਸਟੇ ਲੈ ਲਏ। ਫਿਰ ਦੋ ਹਜ਼ਾਰ ਬਾਈ 'ਚ ਇਸ ਕੇਸ 'ਚ ਪਹਿਲੀ ਗਵਾਹੀ ਜਿਹੜੀ ਆ ਦੋ ਹਜ਼ਾਰ ਬਾਈ 'ਚ ਹੋਈ।
ਜੇ ਗੱਲ ਜੇ ਗੱਲ ਕਰੀਏ ਅਸੀਂ, ਜਿਸ ਵੇਲੇ ਨੌਜਵਾਨ ਨੂੰ ਘਰੋਂ ਚੁੱਕਿਆ ਗਿਆ ਸੀ ਉਸ ਵੇਲੇ ਪੁਲਿਸ ਮੁਲਾਜ਼ਮ ਦੀ ਪੋਸਟ ਕੀ ਸੀ ਤੇ ਅੱਜ ਜਦੋਂ ਉਹ ਰਿਟਾਇਰ ਹੋ ਗਏ ਆ, ਹੁਣ ਕਿਸ ਪੋਸਟ ਤੇ ਰਿਟਾਇਰ ਹੋਏ?
ਜਿਹੜਾ ਗੁਰਬਚਨ ਸਿੰਘ ਸੀ ਉਹ ਤਾਂ ਡੀਐਸਪੀ ਰਿਟਾਇਰ ਹੋਇਆ ਵਾ, ਜਿਹੜਾ ਹੰਸਰਾਜ ਆ ਉਹ ਇੰਸਪੈਕਟਰ ਰਿਟਾਇਰ ਹੋਇਆ ਵਾ, ਜਿਹੜਾ ਰੇਸ਼ਮ ਸਿੰਘ ਆ ਉਹ ਸਬ ਇੰਸਪੈਕਟਰ ਰਿਟਾਇਰ ਹੋਇਆ। ਜਦੋਂ ਇਹਨਾਂ ਦੇ ਮੁਕਾਬਲੇ ਉੱਥੇ ਤਰਨਤਾਰਨ 'ਚ ਕੋਈ ਅਜੀਤ ਸਿੰਘ ਸੰਧੂ ਜਿਹੜੇ ਸੀ ਐਸਐਸਪੀ ਉਸ ਟਾਈਮ ਤੇ, ਉਹਨਾਂ ਨੇ ਉਹਨਾਂ ਦੇ ਥੱਲੇ ਜਿਹੜੀ ਸਾਰੀ ਟੀਮ ਸੀ, ਸੂਬਾ ਸਿੰਘ ਸਰਹੰਦ, ਗੁਰਬਚਨ ਮਾਨੋਚਾਹਲ, ਗੁਰਮੀਤ ਰੰਧਾਵਾ ਤੇ ਜਿਹੜੇ ਤੁਹਾਡੇ ਭੁਪਿੰਦਰ ਸਿੰਘ, ਇਹ ਕਸ਼ਮੀਰ ਗਿੱਲ, ਇਹ ਟੋਟਲ ਜਿਹੜੇ ਸਾਰੀ ਉਹਦੀ ਟੀਮ ਸੀ ਅਜੀਤ ਸਿੰਘ ਸੰਧੂ ਦੀ, ਜਿੰਨਾ ਪੰਜਾਬ 'ਚ ਸਭ ਤੋਂ ਜ਼ਿਆਦਾ ਜ਼ਿਆਦਤੀਆਂ ਕੀਤੀਆਂ। ਆਪਾਂ ਆਹ ਕੇਸ ਜਿੰਨੇ ਵੀ ਫੇਕ ਐਨਕਾਊਂਟਰਾਂ ਦੇ ਕੇਸ ਆ, ਸਭ ਤੋਂ ਜ਼ਿਆਦਾ ਕੇਸ ਜਿਹੜੇ ਉਹ ਤਰਨਤਾਰਨ ਜ਼ਿਲ੍ਹੇ ਦੇ ਆ। ਇਸ ਕਰਕੇ ਜਿਹੜਾ ਵਾ ਵੀ ਇਹਨਾਂ ਨੇ ਤਰੱਕੀਆਂ ਲਈ, ਫਿਰ ਪੈਸਿਆਂ ਲਈ, ਉਹਨਾਂ ਦਿਨਾਂ 'ਚ ਪੈਸੇ ਲੋਕਾਂ ਦੇ ਕੋਲ ਐਕਸਟੋਰਸ਼ਨ ਕਰਨੀ, ਫਿਰ ਜਿਹੜਾ ਨਹੀਂ ਦਿੰਦਾ ਸੀ ਉਹਨੂੰ ਮਾਰ ਦੋ, ਦੁਸ਼ਮਣੀਆਂ ਕੱਢੀਆਂ ਗਈਆਂ, ਜੇ ਕਿਸੇ ਨੇ ਸ਼ੱਕ 'ਚ ਵੀ ਕਿਸੇ ਨੇ ਕਿਸੇ ਦਾ ਨਾਂ ਲੈ ਤਾ ਉਹਨੂੰ ਚੁੱਕ ਕੇ ਮਾਰਤਾ।
ਜੇ ਜੇ ਅਸੀਂ ਗੱਲ ਕਰੀਏ ਤੇ ਹੁਣ ਤੱਕ ਕਈ ਇਹੋ ਜਿਹੇ ਪੁਲਿਸ ਮੁਲਾਜ਼ਮ ਹੈ ਜਿਨ੍ਹਾਂ ਨੇ ਫੇਕ Encounter ਕੀਤੇ ਤੇ ਮੋਹਾਲੀ ਦੀ ਸੀਬੀਆਈ ਕੋਰਟ ਵੱਲੋਂ ਉਹਨੂੰ ਸਜ਼ਾ ਵੀ ਦਵਾਈ ਗਈ, ਤੇ ਸਭ ਤੋਂ ਵੱਡਾ ਹੱਥ ਇਸ ਦੇ ਵਿੱਚ ਤੁਹਾਡਾ ਵਾ, ਤੁਸੀਂ ਉਹਨਾਂ ਦੇ ਕੇਸ ਲੜੇ, ਫ੍ਰੀ ਦੇ ਵਿੱਚ ਕੇਸ ਲੜੇ। ਹੁਣ ਹੋਰ ਕਿੰਨੇ ਕੇਸ ਇਹੋ ਜਿਹੇ ਆ ਜਿਨ੍ਹਾਂ ਨੂੰ ਇਨਸਾਫ ਮਿਲਣਾ ਹਾਲੇ ਤੱਕ ਬਾਕੀ ਹੈ?
ਇਹ ਸਿਰਫ ਬਾਰਾਂ ਕੇਸ ਰਹਿ ਗਏ ਆ ਪੁਰਾਣੇ ਜਿਹੜੇ ਨੱਬਿਆਂ ਦੇ ਸੰਨ ਦੇ ਵਿੱਚ ਜਿਹੜੇ ਕੇਸ ਸੀ, ਉਹ 'ਚ ਸਿਰਫ ਬਾਰਾਂ ਕੇਸ ਰਹਿ ਗਏ ਤੇ ਸਾਨੂੰ ਆਸ ਹੈ ਸਾਰੇ ਲਗਭਗ ਕਨਕਲੂਡਿੰਗ ਤੇ ਆ, ਤੇ ਸਾਨੂੰ ਆਸ ਹੈ ਵੀ ਮਾਰਚ ਤੱਕ ਜਿਹੜੇ ਆ ਕਰੀਬ ਸੱਤ ਅੱਠ ਕੇਸ ਹੋਰ ਜਿਹੜੇ ਆ ਇਹਦੇ 'ਚ ਉਹਨਾਂ 'ਚ ਜੱਜਮੈਂਟ ਆ ਜਾਣਗੀਆਂ। ਤੇ ਇਸ ਸਾਲ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਸਾਨੂੰ ਹੈ ਵੀ ਪਿਛਲਾ ਜਿਹੜਾ ਤੀਹ ਸਾਲ ਤੋਂ ਪੁਰਾਣੇ ਕੇਸ ਹੈ ਇਹ ਸਾਰੇ ਦੇ ਸਾਰੇ ਜਿਹੜੇ ਆ ਉਹ ਖਤਮ ਹੋ ਜਾਣ। ਕੋਈ ਪਰਿਵਾਰਾਂ ਦੇ ਜਿਹੜੇ ਵਿਟਨੈਸ ਆ ਉਹਨਾਂ ਦੀ ਡੈਥ ਹੋ ਗਈ ਟਾਈਮ ਪੈਣ ਦੇ ਹਿਸਾਬ ਨਾਲ, ਬਜ਼ੁਰਗ ਬੰਦੇ ਸੀ ਉਹਨਾਂ ਦੇ ਮਾਂ ਪਿਓ ਉਹਨਾਂ ਦੀ ਡੈਥ ਹੋ ਗਈ, ਤੇ ਇਹਦੇ ਤੋਂ ਲੰਬੀ ਲੜਾਈ ਜਿਹੜੀ ਹੈ ਪਰਿਵਾਰਾਂ ਲਈ ਬੜਾ ਔਖਾ ਵਾ ਵੀ ਤੁਸੀਂ ਤੀਹ ਬੱਤੀ ਪੈਂਤੀ ਸਾਲ ਜਿਹੜਾ ਵਾ ਇੱਕ ਜਿਹੜੀ ਘੁੰਮਣ ਘੇਰੀ 'ਚ ਅਦਾਲਤਾਂ ਦੀਆਂ ਘੁੰਮਣ ਘੇਰੀਆਂ 'ਚ ਦੋਸ਼ੀ ਕਦੀ ਹਾਈ ਕੋਰਟ ਤੋਂ ਸਟੇ ਲੈ ਆਉਂਦੇ ਸੀ, ਕਦੀ ਸੁਪਰੀਮ ਕੋਰਟ ਤੋਂ ਲੈ ਆਉਂਦੇ ਸੀ। ਪਰ ਇੱਕ ਜਿਹੜੀ ਸਾਨੂੰ ਤਸੱਲੀ ਹੈ ਵੀ ਸਾਰੇ ਕੇਸਾਂ 'ਚ ਹੀ ਸਜ਼ਾ ਹੋਈ ਹੈ।
ਸੋ ਇਹ ਸਨ ਸਰਬਜੀਤ ਵੇਰਕਾ ਵਕੀਲ, ਜਿਹੜੇ ਅੱਜ ਜਿਹੜੇ ਉੱਨੀ ਸੌ ਬਾਨਵੇਂ ਜਾਂ ਉਸ ਤੋਂ ਪਹਿਲਾਂ ਫੇਕ Encounter ਪੁਲਿਸ ਮੁਲਾਜ਼ਮਾਂ ਦੁਆਰਾ ਕੀਤੇ ਗਏ ਆ, ਉਹਨਾਂ ਨੂੰ ਇਨਸਾਫ, ਪਰਿਵਾਰਾਂ ਨੂੰ ਲਗਾਤਾਰ ਇਨਸਾਫ ਦਵਾ ਰਹੇ ਆ। ਸੋ ਕੱਲ ਵੀ ਮੋਹਾਲੀ ਕੋਰਟ ਵੱਲੋਂ, ਸੀਬੀਆਈ ਦੀ ਕੋਰਟ ਵੱਲੋਂ ਅਹਿਮ ਫੈਸਲਾ ਲਿੱਤਾ ਗਿਆ, ਜਿਸ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਦਵਾਈ ਗਈ ਹੈ। ਸੋ ਬਾਰਾਂ ਕੇਸ ਹਲੇ ਵੀ ਜਿਹੜੇ ਸਰਬਜੀਤ ਵੇਰਕਾ ਕੋਲ ਪੈਂਡਿੰਗ ਹੈ ਤੇ ਉਹਨਾਂ ਨੂੰ ਵਿਸ਼ਵਾਸ ਹੈ, ਉਹਨਾਂ ਨੂੰ ਆਸ ਹੈ ਕਿ ਉਹ ਉਹ ਪਰਿਵਾਰਾਂ ਨੂੰ ਵੀ ਜਲਦ ਤੋਂ ਜਲਦ ਇਨਸਾਫ ਦਵਾ ਪਾਉਣਗੇ। ਅਮਿਤ ਸ਼ਰਮਾ, Punjab Tak, amritsar.